ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਜੇ ਜੋ ਆ ਤੁਸੀਂ ਵੀਡੀਓ ਦੇਖ ਰਹੇ ਹੋ, ਇਹ ਵੀਡੀਓ ਮੈਨੂੰ ਕਿਸੇ ਦੋਸਤ ਨੇ ਭੇਜੀ ਹੈ। ਆਹ ਦੇਖ ਸਕਦੇ ਹੋ ਤੁਸੀਂ, ਜਿਹੜੇ ਇੱਕ ਤਾਂ ਟ੍ਰੇਨ ਦੇ ਉੱਤੇ ਸਫ਼ਰ ਕਰ ਰਿਹਾ ਬੰਦਾ ਹਨਾ, ਆਹ ਦੇਖ ਸਕਦੇ ਹੋ ਤੁਸੀਂ ਕੁਰਕੁਰੇ ਖਾਈ ਜਾਂਦਾ ਬੈਠਾ। ਤੇ ਜਿਹੜੇ ਦੋ ਬੱਚੇ ਦੇਖ ਰਹੇ ਹੋ ਤੁਸੀਂ ਖਿੜਕੀ ਦੇ ਵਿੱਚ ਦੀ, ਇੱਕ ਬੱਚੀ ਹੈ ਤੇ ਇੱਕ ਲੜਕਾ, ਇੱਕ ਲੜਕੀ ਹੈ ਹਨਾ। ਸੋ ਬੱਚੇ ਆ ਜਿਹੜੇ ਪਹਿਲਾਂ ਆ ਕੇ ਗਿਆ ਸੀ ਉਹ ਬਾਰੀ ਦੇ ਵਿੱਚ ਬੰਦਾ, ਉਹਦੇ ਬੱਚੇ ਨੇ। ਇਹ ਖੜਾ ਜਿਹੜਾ ਕੋਲੇ ਉਹ ਬਟੂਆ ਜਿਹਾ ਕੱਢਿਆ ਸੀ ਪਰਸ, ਦੇਖੀ ਜਾਇਓ ਤੁਸੀਂ। ਉਹ ਬੱਚੇ ਨੂੰ ਭੇਜਿਆ ਸੀ ਉਹਦੇ ਕੋਲੇ ਵੀ ਤੂੰ ਉਹਤੋਂ ਚੀਜ਼ ਮੰਗ ਕੋਈ ਖਾਣ ਨੂੰ ਹਨਾ। ਤੇ ਉਹਨੇ ਇੱਕ ਕੁਰਕੁਰਾ ਉਹਨੂੰ ਕੱਢ ਕੇ ਦੇਤਾ ਇੱਕ ਪੀਸ ਬੱਚੇ ਨੂੰ ਤੇ ਉਹ ਵਗ ਗਿਆ। ਸੋ ਜਿਹੜੇ ਇਹ ਬੱਚੇ ਨੇ, ਇਹ ਵੀ ਚੈਂਟ ਕਰੇ ਹੋਏ ਨੇ ਇਹ ਚੋਰਾਂ ਨੇ, ਠੀਕ ਹੈ ਜੀ। ਤੇ ਉਹ ਵੀ ਮੰਗ ਰਿਹਾ ਹੈ ਵੀ ਮੈਨੂੰ ਵੀ ਖਾਣ ਨੂੰ ਦੇ ਦੇ ਕੁਛ, ਵੀ ਆਹ 10 ਰੁਪਏ ਦੇ ਦੇ। ਉਹ ਦੇਖੋ, ਉਹਨੇ ਫੇਰ ਉਹਨੇ ਦੇਤਾ। ਉਹ ਨਾ ਐਕਟਿੰਗ ਕਰ ਰਿਹਾ ਇੱਕ, ਉਹ ਐਦਾਂ ਕਰ ਰਿਹਾ ਵੀ ਜਿਵੇਂ ਮੈਂਟਲ ਨਹੀਂ ਹੁੰਦਾ ਬੰਦਾ, ਵੀ ਯਾਰ ਇਹ ਭਗਤ ਬੰਦਾ ਹੈ ਨਾ। ਉਹਨੇ ਦੇਖੋ ਹੱਥ ਟ੍ਰੇਨ ਦੀ ਖਿੜਕੀ ਵਿੱਚ ਦੀ ਕੱਢਿਆ, ਉਹ ਦੇਖੋ, ਉਹ ਫੇਰ ਕਹੀ ਜਾਂਦਾ ਹੋਰ ਦੇ ਦਿਓ ਹਨਾ। ਉਹ ਜਿਹੜਾ ਟ੍ਰੇਨ 'ਚ ਬੈਠਾ ਉਹਨੂੰ ਐਂ ਲੱਗ ਰਿਹਾ ਹੈ ਵੀ ਇਹ ਬੰਦਾ ਮੈਂਟਲੀ ਅਪਸੈਟ ਹੈ, ਪਰ ਅਪਸੈਟ ਨਹੀਂ ਹੈਗਾ ਬਈ, ਇਹ ਬੜਾ ਚੈਂਟ ਚੋਰ ਬੰਦਾ ਹੈ। ਤੇ ਦੇਖੀ ਜਾਇਓ ਤੁਸੀਂ ਵੀ ਇਹਦਾ ਮੋਬਾਈਲ ਕਿਹੜੇ ਹਿਸਾਬ ਤੇ ਖੋਹ ਕੇ ਉੱਡੂਗਾ ਉਹ। ਦੇਖੀ ਜਾਇਓ ਤੁਸੀਂ, ਹਲੇ ਉਹ ਬੱਚੇ ਦੁਬਾਰੇ ਮੈਨੂੰ ਲੱਗਦਾ ਫੇਰ ਭੇਜੂਗਾ ਵੀ ਫੇਰ ਉਹਨੂੰ ਉਲਝਾਓ ਤੁਸੀਂ ਹਨਾ। ਕੋਲੇ ਖੜੇ ਨੇ ਬੱਚੇ, ਉਹ ਦੇਖੋ ਮੰਗੀ ਜਾਂਦੇ ਨੇ, ਧਿਆਨ ਨਾਲ ਦੇਖੋ ਖਿੜਕੀ ਵਿੱਚ ਦੀ, ਉਹ ਦੇਖੋ ਉਹਨੇ ਫੇਰ ਉਹਨੇ ਦੋ ਕੁਰਕੁਰੇ ਕੱਢ ਕੇ ਦੇਤੇ ਲਿਫਾਫੇ ਦੇ ਵਿੱਚੋਂ। ਤੇ ਦੇਖੀ ਜਾਇਓ ਤੁਸੀਂ। ਤੇ ਮੇਰੀ ਬੇਨਤੀ ਹੈ, ਜਦੋਂ ਵੀ ਤੁਸੀਂ ਟ੍ਰੇਨ ਦਾ ਸਫ਼ਰ ਕਰਨਾ ਹੈ, ਤਾਂ ਇਹੋ ਜਿਹੇ ਜਿਹੜੇ ਚੋਰ ਉਚੱਕੇ ਬੰਦੇ ਨੇ, ਜਿਹੜੇ ਭੋਲੇ ਭਾਲੇ ਬਣਦੇ ਨੇ ਹਨਾ, ਸੋ ਇਹਨਾਂ ਤੋਂ ਬਚ ਕੇ ਰਹੋ। ਆਹ ਦੁਬਾਰਾ ਫੇਰ ਦੇਖ ਸਕਦੇ ਹੋ ਤੁਸੀਂ, ਫੇਰ ਉਹਨੇ ਹੱਥ ਜਿਹੜਾ ਕੱਢ ਲਿਆ ਖਿੜਕੀ ਵਿੱਚ ਦੀ, ਫੇਰ ਕਹਿ ਰਿਹਾ ਉਹ ਵੀ ਮੈਨੂੰ ਖਾਣ ਨੂੰ ਹੋਰ ਦੇ ਥੋੜਾ ਜਿਹਾ, ਵੀ ਭੁੱਖ ਬਹੁਤ ਲੱਗੀ ਹੈ ਮੈਨੂੰ ਹਨਾ। ਤੇ ਇਹ ਕਹਿ ਰਿਹਾ ਮੈਨੂੰ ਲੱਗਦਾ ਉਹ ਵੀ ਮੈਂ ਬਾਹਲੇ ਦਿਨ ਦਾ ਕੁਛ ਖਾਧਾ ਨਹੀਂ, ਭੁੱਖਾ ਗਾ। ਤੇ ਉਹ ਦੇਖ ਸਕਦੇ ਹੋ ਤੁਸੀਂ, ਉਹਨੇ ਵੀ ਕੱਢ ਕੇ ਬੱਚੇ ਨੂੰ ਵੀ ਦੇ ਦਿੱਤੇ ਥੋੜੇ ਜਿਹੇ ਹੋਰ ਕੁਰਕੁਰੇ, ਤੇ ਉਹਨੂੰ ਵੀ ਦੁਬਾਰਾ ਦੇ ਰਿਹਾ, ਦੇਖੀ ਜਾਇਓ ਤੁਸੀਂ। ਸੋ ਇਹ ਆਪਾਂ ਨੂੰ ਬੁੱਧੂ ਬਣਾ ਕੇ ਚੋਰੀ ਕਰਦੇ ਨੇ ਹਨਾ। ਸੋ ਇੰਨਾ ਕੋਈ ਵਿੱਚ ਚੈਂਟ ਬੰਦੇ ਵੀ ਨਹੀਂ ਹੁੰਦੇ ਜਿਹੜੇ ਮੰਨ ਲਓ ਇਹਨਾਂ ਦੀਆਂ ਗੱਲਾਂ 'ਚ ਆ ਜਾਂਦੇ ਆ, ਜਿਵੇਂ ਇਹ ਭਰਾ ਇਹਨਾਂ ਦੀਆਂ ਗੱਲਾਂ 'ਚ ਆ ਗਿਆ। ਇਹ ਆਪਦੇ ਰੰਗ ਦੇ ਵਿੱਚ ਬੈਠਾ ਬੰਦਾ ਹੁਣ, ਆਪਦੇ ਰੰਗ ਦੇ ਵਿੱਚ ਇਹਨੇ ਹੈੱਡਫੋਨ ਲਾ ਰੱਖਿਆ ਕੰਨਾਂ ਤੇ, ਵੀਡੀਓ ਦੇਖੀ ਜਾਂਦਾ ਹੈ ਜਾਂ ਕੋਈ ਗਾਣੇ ਸੁਣੀ ਜਾਂਦਾ ਹਨਾ। ਸੋ ਇਹਨੂੰ ਕੋਈ ਪਤਾ ਨਹੀਂ ਵੀ ਮੇਰਾ ਮੋਬਾਈਲ ਖੋਹ ਕੇ ਉੱਡਣਗੇ। ਸੋ ਦੇਖੀ ਜਾਇਓ ਵੀ ਇਹਦਾ ਮੋਬਾਈਲ ਖੋਹ ਕੇ ਕਿਵੇਂ ਉੱਡਦੇ ਨੇ ਇਹ। ਨਾਲ ਜਿਹੜੇ ਬੱਚੇ ਨੇ ਉਹਨਾਂ ਨੇ ਵੀ ਪੂਰੀ, ਮੰਨ ਲਓ ਆਪਦੇ ਇਹਨਾਂ ਦਾ ਡੈਡੀ ਆ, ਪਤਾ ਨਹੀਂ ਕੌਣ ਹੈ, ਵੀ ਪੂਰੀ ਸਪੋਰਟ ਕੀਤੀ ਆ। ਦੇਖ ਲਿਓ ਤੁਸੀਂ, ਇਹ ਹੋ ਗਿਆ ਕੰਮ ਸਮਝੋ, ਇਹ ਉਹ ਲਓ, ਉਹ ਹੋ ਗਿਆ ਕੰਮ। ਵੀਡੀਓ ਸ਼ੇਅਰ ਕਰ ਦਿਓ ਜੀ, ਧੰਨਵਾਦ, thank you.